ਉਹ ਗੱਲ ਦੱਸੀ ਸੀਗੀ ਵੀ ਹੁਣ ਜਿੱਦਾਂ ਕਿਸੇ ਦਾ ਵਿਆਹ ਹੋਇਆ, ਸਪਾਊਸ ਦੀ ਪਟੀਸ਼ਨ ਆ, ਅ, ਕਿਸੇ ਦੇ ਯੂ ਵੀਜ਼ੇ ਦੀ ਪਟੀਸ਼ਨ ਆ, ਕਿਸੇ ਦੀ ਅਸਾਈਲਮ ਦੀ ਪਟੀਸ਼ਨ ਆ, ਜੇ ਤੁਸੀਂ ਉਹ ਵਾਲਾ ਥੋੜਾ ਜਿਹਾ ਇੱਕ ਵਾਰੀ ਪਲੀਜ਼ ਜੇ ਤੁਸੀਂ ਉਹ ਦੁਬਾਰਾ ਦੱਸ ਸਕਦੇ ਆ ਵੀ ਜਿਹੜੇ ਇਨ ਪ੍ਰੋਸੈਸ ਹੈਗੇ ਆ, ਅ, ਫਿਰ ਉਹ ਵੀ ਅਨਡਾਕੂਮੈਂਟਡ ਮੰਨੇ ਜਾਂਦੇ ਆ?
ਸੋ ਹੁਣ ਕੀ ਚੱਕਰ ਪੈ ਜਾਂਦਾ, ਜੇ ਸਿੱਧੀ ਸਿੱਧੇ ਅੱਖਰਾਂ ਦੇ ਵਿੱਚ ਗੱਲ ਕਰੀਏ ਤੇ ਇੱਕ ਹੈਗੇ ਲਾਇਰਸ ਦੇ ਆਫਿਸਿਸ, ਇੱਕ ਹੈਗੇ ਜਿਹੜੇ ਲੋਕੀ ਲਾਇਸੈਂਸਡ ਨਹੀਂ ਹੈਗੇ, ਠੀਕ ਹੈ, ਪੈਰਾਲੀਗਲਸ ਜਿਹਨੂੰ ਕਹਿੰਦੇ ਹੈਗੇ ਆ, ਜਿਹਨਾਂ ਕੋਲ ਲਾਇਸੈਂਸ ਨਹੀਂ ਹੈਗਾ ਨਾ।
ਹੂੰ ਹੂੰ
ਸੋ ਜਿਹੜੇ ਲਾਇਰ ਆ ਬਿਜ਼ੀ ਵੀ ਆ ਤੇ ਟੈਕਨੀਕਲ ਵੀ ਹੈਗੇ ਆ ਤੇ ਮਹਿੰਗੇ ਵੀ ਹੈਗੇ ਆ। ਤੇ ਲਾਇਰ ਜਿਹੜੇ ਤੁਸੀਂ ਕਹਿ ਲਓ ਕਿ ਲਾਇਸੈਂਸ ਆ ਤੇ ਉਹ ਹਾਈ ਲੈਵਲ ਦਾ ਕੰਮ ਕਰ ਸਕਦੇ ਆ, ਠੀਕ ਆ। ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਦੂਜੇ ਬੰਦੇ ਲੋ ਲੈਵਲ ਦੇ ਆ, ਮੈਂ ਇਹ ਕਹਿ ਰਿਹਾ ਕਿ ਦੂਜੇ ਬੰਦੇ ਕੋਰਟ 'ਚ ਨਹੀਂ ਜਾ ਸਕਦੇ, ਲਾਇਸੈਂਸ ਨਹੀਂ ਹੈਗਾ, ਠੀਕ ਹੈ। ਵੈਦ ਤੇ ਹਕੀਮ ਤੇ ਡਾਕਟਰ ਵਾਲਾ ਹਿਸਾਬ ਕਿਤਾਬ ਜਿਹੜਾ ਹੋ ਜਾਂਦਾ। ਹੁਣ ਜਿਹੜਾ ਪੈਰਾਲੀਗਲ ਆ ਉਹਦੇ ਵਿੱਚ ਬੰਦੇ ਨੂੰ ਆਬਵੀਅਸਲੀ ਐਡਵਾਂਟੇਜ ਇਹ ਆ ਕਿ ਸਸਤਾ, ਠੀਕ ਆ, ਜੀ ਹਜ਼ੂਰੀ ਜ਼ਿਆਦਾ ਕਰ ਦੇਣੀ ਆ ਉਹਨੇ, ਠੀਕ ਆ, ਲਾਇਰ ਨੇ ਲਾਇਰ ਨੇ ਬਿਜ਼ੀ ਹੋਣਾ, ਖਿਝਿਆ ਹੋਣਾ ਸਾਡੇ ਵਰਗਾ, ਹਨਾ। ਤੇ ਜਿਹੜਾ ਜਿਹੜਾ ਪੈਰਾਲੀਗਲ ਆ ਉਹ ਥੋੜਾ ਜਿਹਾ ਉਹਨੂੰ ਪਤਾ ਕਿ ਮੇਰਾ ਲਾਇਸੈਂਸ ਨਹੀਂ ਹੈਗਾ ਤੇ ਮੇਰੇ ਕੋਲ ਤਾਂ ਤਾਂ ਹੀ ਆਊਗੇ ਜੇ ਮੈਂ ਪੈਸੇ ਘਟਾਊਂਗਾ ਜਾਂ ਉਹ। ਹੁਣ ਕੀ ਚੱਕਰ ਪੈ ਗਿਆ ਕਿ ਪੈਰਾਲੀਗਲਸ ਜਿਹੜੇ ਹੈਗੇ ਉਹ ਫਾਰਮ ਫੂਰਮ ਭਰ ਦਿੰਦੇ ਆ ਕਿ ਉਹਨਾਂ ਨੂੰ ਆਮ ਬੰਦੇ ਤੋਂ ਜ਼ਿਆਦਾ ਨੌਲੇਜ ਆ। ਤੇ ਕਈ ਵਾਰੀ ਮੈਂ ਹੈਰਾਨ ਵੀ ਹੁੰਦਾ ਕਿ ਪੈਰਾਲੀਗਲਾਂ ਦਾ ਵੀ ਕੋਈ ਬਾਹਲਾ ਜਿਹੜਾ ਹੁਣ ਇੰਡੀਆ ਉਂਡੀਆ ਤੋਂ ਡਾਕੂਮੈਂਟ ਕਈ ਵਾਰੀ ਦੇਖੀਦੇ ਆ ਕਿ ਜਿਹਨੂੰ ਇੰਗਲਿਸ਼ ਨਹੀਂ ਲਿਖਣੀ ਆਉਂਦੀ ਉਹ ਵੀ ਪੈਰਾਲੀਗਲ ਬਣਿਆ ਵਾ। ਤੇ ਉਹ ਇਸ ਕਰਕੇ ਚੱਲ ਰਿਹਾ ਕਿ ਜਿਹੜੇ ਜਿਹਦੇ ਉਹ ਪੇਪਰ ਬਣਾ ਰਿਹਾ ਉਹਨੂੰ ਵੀ ਨਹੀਂ ਪਤਾ ਕਿ ਇੰਗਲਿਸ਼ ਕੀ ਆ, ਠੀਕ ਆ, ਉਹਨੂੰ ਲੱਗਦਾ ਕਿ ਠੀਕ ਆ ਵਧੀਆ ਕਰੀ ਜਾਂਦਾ, ਪੇਪਰ ਪੂਪਰ ਭਰਤੇ ਆ, ਬਣ ਜਾਣੀ ਗੱਲਬਾਤ, ਹਨਾ।
ਹੂੰ ਹੂੰ
ਸੋ ਪੈਰਾਲੀਗਲ ਜਿਹੜੇ ਹੈਗੇ ਆ ਜ਼ਿਆਦਾਤਰ ਸਿਟੀਜ਼ਨਸ਼ਿਪ, ਵਿਆਹ ਵਿਊ ਵਾਲੇ ਜਿਹੜੇ ਫਾਰਮ ਫੂਮ ਭਰ ਦਿੰਦੇ ਸੀਗੇ। ਦੇਖੋ ਜਿਹੜਾ ਤਾਂ ਬੰਦਾ ਆਇਆ ਸਿੱਧਾ ਵੀਜ਼ੇ ਤੇ ਘਰਦਿਆਂ ਦਾ ਕਰਨਾ ਜਾਂ ਸਿਟੀਜ਼ਨਸ਼ਿਪ ਕਰਨੀ ਆ, ਉਨੇ ਇੱਕ ਲੈਵਲ ਤੱਕ ਤਾਂ ਪੈਰਾਲੀਗਲ ਜਿਹੜੇ ਠੀਕ ਆ।
ਠੀਕ ਹੈ।
ਉਸ ਤੋਂ ਉੱਤੇ ਜੇ ਗੱਲ ਕਰੀਏ ਇੱਕ ਬੰਦਾ ਰਿਮੂਵਲ ਪ੍ਰੋਸੀਡਿੰਗ ਚ ਆ ਜਾਂ ਦੋ ਨੰਬਰ ਚ ਆਇਆ ਸੀਗਾ, ਉਹਦੇ ਵਿੱਚ ਪੈਰਾਲੀਗਲ ਜਿਹੜਾ ਉਹ ਕਦੀ ਵੀ ਤੁਹਾਨੂੰ ਜਿਹੜਾ ਪੂਰਾ ਸੋਲਿਊਸ਼ਨ ਨਹੀਂ ਪ੍ਰੋਵਾਈਡ ਕਰ ਸਕਦਾ। ਉਹ ਫਾਰਮ ਫੂਮ ਭਰ ਸਕਦਾ, ਤੁਹਾਡਾ ਆਈ ਵਨ ਥਰਟੀ ਭਰ ਸਕਦਾ। ਉਹਨੂੰ ਬੇਸਿਕਲੀ ਪੈਰਾਲੀਗਲ ਨੂੰ ਜਿਹੜੀ ਨੌਲੇਜ ਆ ਨਾ, ਉਹਨੂੰ ਜਾਂ ਤਾਂ ਇਦਾਂ ਦੇ ਸਾਡੇ ਵਰਗੇ ਸ਼ੋਅ ਸ਼ੂ ਸੁਣੂਗਾ, ਠੀਕ ਆ, ਜਾਂ ਇੰਟਰਨੈਟ ਤੇ ਮਾੜਾ ਮੋਟਾ ਪੜ੍ਹ ਲੂਗਾ, ਪਰ ਇੰਟਰਨੈਟ ਤੋਂ ਜ਼ਿਆਦਾ ਨੌਲੇਜ ਆਪਾਂ ਜਿਹੜੀ ਹੁਣ ਆਪਣੇ ਸ਼ੋਅ ਦੇ ਵਿੱਚ ਦੇਈਦੀ ਆ।
ਹੂੰ ਹੂੰ ਹੂੰ
ਬੜੇ ਸਾਰੇ ਪੈਰਾਲੀਗਲ ਸੁਣਦੇ ਆ, ਧੰਨਵਾਦੀ ਵੀ ਆ, ਸਾਨੂੰ ਐਪਰੀਸ਼ੀਏਟ ਕਰਦੇ ਆ, ਆਪਾਂ ਬੈਕ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਕਿਉਂ? ਕਿਉਂਕਿ ਆਪਾਂ ਉਹ ਕੰਮ ਕਰਨਾ ਨਹੀਂ ਚਾਹੁੰਦੇ ਫੈਮਿਲੀ ਫੂਮਲੀ ਜਿਹੜਾ ਉਹ ਵਾਲਾ ਹੈਗਾ, ਠੀਕ ਆ, ਤੁਹਾਨੂੰ ਨੌਲੇਜ ਦੇਈਦੀ ਆ, ਪਰ ਆਬਵੀਅਸਲੀ ਜਿਹੜਾ ਫੋਕਸ ਆਪਣਾ ਰਿਮੂਵਲ ਤੇ ਹਾਈ ਐਂਡ ਜਿਹੜਾ ਟੈਕਨੀਕਲ ਕੇਸਿਸ ਤੇ ਹੈਗਾ। ਸੋ ਹੁਣ ਇਹਦੇ ਵਿੱਚ ਚੱਕਰ ਪਰ ਇਹ ਪੈ ਜਾਂਦਾ ਕਿ ਜਦੋਂ ਬੰਦਾ ਰਿਮੂਵਲ ਪ੍ਰੋਸੀਡਿੰਗਸ ਦੇ ਵਿੱਚ ਚੱਲ ਜਾਂਦਾ, ਠੀਕ ਆ, ਕੋਰਟ ਦੇ ਮੂਹਰੇ ਜਦੋਂ ਚੱਲ ਜਾਂਦਾ, ਉਦੋਂ ਬਹੁਤ ਸਾਰੀਆਂ ਕੰਪਲਿਕੇਸ਼ਨਸ ਜਿਹੜੀਆਂ ਸ਼ੁਰੂ ਹੋ ਜਾਂਦੀਆਂ।
ਜੀ।
ਓਕੇ।
ਜਿਹੜਾ ਹੁਣ ਪੈਰਾਲੀਗਲ ਉਹ ਇਦਾਂ ਵੀ ਆ ਕਿ ਉਹਨੇ ਸੋ ਸੋ ਦੇਖੋ ਕਿਹੜਾ ਬੰਦਾ ਮਰਦਾ, ਬੰਦਾ ਜਿਹੜਾ ਮਰਦਾ ਉਹੀ ਆ ਕਿ ਜਿਹੜਾ ਗਲਤ ਟਾਈਮ ਤੇ ਗਲਤ ਬੈਟ ਕਰ ਦਿੰਦਾ। ਹੁਣ ਕੀ ਹੁੰਦਾ ਕਿ ਜਿਹੜਾ ਬੰਦਾ ਰਿਮੂਵਲ ਪ੍ਰੋਸੀਡਿੰਗ 'ਚ ਆ, ਉਹਦੀ ਰਿਮੂਵਲ ਪ੍ਰੋਸੀਡਿੰਗ ਪਹਿਲਾਂ ਤਾਂ ਟੁੱਟਣੀ ਪੈਣੀ ਆ, ਉਸ ਤੋਂ ਬਿਨਾਂ ਉਹਨੂੰ ਗ੍ਰੀਨ ਕਾਰਡ ਨਹੀਂ ਮਿਲਣਾ, ਭਾਵੇਂ ਉਹ ਪੱਕਾ ਆਇਆ ਸੀਗਾ, ਠੀਕ ਹੈ। ਤੇ ਫਿਰ ਉਹਨੇ ਜੇ ਕੱਚਾ ਟੱਪਿਆ ਸੀਗਾ ਤਾਂ ਉਹਦਾ ਇੱਥੇ ਹੋ ਨਹੀਂ ਸਕਦਾ, ਉਹਨੂੰ ਕੰਟਰੀ ਆਊਟ ਕਰਨਾ ਪੈਣਾ।
ਹੂੰ ਹੂੰ
ਸੋ ਇਹ ਕੰਪਲਿਕੇਸ਼ਨ ਆ ਗਈ, ਕੱਚੇ ਬੰਦੇ ਦੀ ਕੰਪਲਿਕੇਸ਼ਨ ਆ ਗਈ ਤੇ ਜਿਹੜਾ ਬੰਦਾ ਰਿਮੂਵਲ ਪ੍ਰੋਸੀਡਿੰਗ 'ਚ ਆ ਕੰਪਲਿਕੇਸ਼ਨ ਆ ਗਈ। ਹੁਣ ਜਿਹੜਾ ਪੈਰਾਲੀਗਲ ਉਹ ਪੂਰੀ ਗੱਲ ਨਹੀਂ ਦੱਸ ਰਿਹਾ, ਉਹ ਕੀ ਕਹਿੰਦਾ ਕਿ ਮੈਂ ਤੁਹਾਡਾ ਆਈ ਵਨ ਥਰਟੀ ਭਰ ਦੂੰਗਾ, ਤੁਹਾਨੂੰ ਫਾਇਦਾ ਹੋ ਜਾਣਾ। ਤੇ ਕਈ ਵਾਰੀ ਉਹ ਫੋਰ ਏਟੀ ਫਾਈਵ ਵੀ ਜਿਹੜਾ ਹੈਗਾ ਆਪਣਾ ਕੀ ਤੇਰਾ ਗ੍ਰੀਨ ਕਾਰਡ ਹੈ ਨਾ, ਫਾਈਲ ਕਰ ਦਿੰਦੇ ਆ। ਜਿਹੜਾ ਆਮ ਸਧਾਰਨ ਬੰਦਾ ਹੈਗਾ ਉਹਨੂੰ ਦੋ ਸਾਲ ਬਾਅਦ ਸਮਝ ਆਉਂਦੀ ਹੈ ਜਦੋਂ ਉਹਦਾ ਡਿਨਾਈ ਹੋ ਜਾਂਦਾ, ਇਮੀਗ੍ਰੇਸ਼ਨ ਕਹਿੰਦੀ ਕਿ ਤੂੰ ਨਹੀਂ ਕਰ ਸਕਦਾ ਸੀਗਾ, ਤੇਰੇ ਤੇ ਆਹ ਵਾਲੀ ਬਾਰ ਲੱਗਦੀ ਆ। ਸੋ ਪੈਰਾਲੀਗਲ ਨੂੰ ਕੋਈ ਬਾਰ ਬੂਰ ਦਾ ਪਤਾ ਨਹੀਂ, ਉਹਨੇ ਆਪਣੇ ਫਾਰਮ ਫੂਮ ਭਰੇ, ਪੈਸੇ ਲੈ ਲਏ।
ਹੂੰ ਹੂੰ
ਅਲਟੀਮੇਟਲੀ ਕੀ ਹੋਇਆ ਕਿ ਉਹ ਬੰਦੇ ਨੇ ਪੈਰਾਲੀਗਲ ਨੂੰ ਫਜ਼ੂਲ ਪੈਸੇ ਦਿੱਤੇ, ਉਹਨੂੰ ਵਕੀਲ ਕਰਨਾ ਪਿਆ, ਉਹਨੂੰ ਉਹ ਸੌਦਾ ਡਬਲ ਟ੍ਰਿਪਲ ਤੇ ਪੈ ਗਿਆ, ਠੀਕ ਆ।
ਜੀ।
ਵਕੀਲ ਨੇ ਵੀ ਹੁਣ ਦੇਖਿਆ ਕਿ ਲੈ ਇਹ ਤਾਂ ਹੋਰ ਕੰਪਲਿਕੇਟ ਕਰਕੇ ਆ ਗਿਆ ਹਨਾ, ਤੇ ਕਲਾਇੰਟ ਵੀ ਹੋਰ ਜਿਹੜੀ ਪ੍ਰੋਬਲਮ ਚ ਆ ਗਿਆ ਕਿ ਦੋ ਢਾਈ ਸਾਲ ਆਪਣੇ ਵੇਸਟ ਕਰਕੇ ਆ ਗਿਆ ਪੈਰਾਲੀਗਲ ਮੂਹਰੇ। ਕਈ ਵਾਰੀ ਪੈਰਾਲੀਗਲ ਕੀ ਹੁੰਦਾ ਕਿ ਵਨ ਥਰਟੀ ਉਹਨੇ ਅਪਰੂਵ ਕਰਾਤਾ, ਉਹਨੇ ਨਾ ਕਲਾਇੰਟ ਨੂੰ ਪਤਾ ਨਹੀਂ ਕੀ ਕੰਨ 'ਚ ਮੰਤਰ ਜਿਹਾ ਫੂਕ ਦੇਣਾ ਕਿ ਲੈ ਬਈ ਮੈਂ ਨਾ ਏਦਾਂ ਕਰ ਦੂੰਗਾ, ਤੂੰ ਆਪਣੇ ਵਕੀਲ ਕੋ ਜਾ ਕੇ ਪੀਡੀ ਲੈ ਲਾ, ਟਰਮੀਨੇਸ਼ਨ ਕਰ ਲਾ, ਵਿਡਰਾਅ ਕਰ ਲਾ, ਏਦਾਂ ਓਦਾਂ ਕਰ ਲਾ। ਕਿਸੇ ਵੀ ਵਕੀਲ ਨੇ ਕਿਸੇ ਪੈਰਾਲੀਗਲ ਦੇ ਕਹੇ ਤੇ ਚੱਲਣਾ ਨਹੀਂ ਹੈਗਾ, ਉਹਨੇ ਕਹਿਣਾ ਜਾ ਲੈ ਜਾ ਵਾਪਸ ਆਪਣੇ ਪੈਰਾਲੀਗਲ ਤੋਂ ਜਾ ਕੇ ਕਰਾ। ਗੱਲ ਉੱਥੇ ਆ ਗਈ, ਪੈਰਾਲੀਗਲ ਕਰ ਨਹੀਂ ਸਕਦਾ।
ਹੂੰ ਹੂੰ
ਹੁਣ ਕਿਹਨੂੰ ਹੱਥ ਜੋੜਨੇ ਪਏ, ਪੈਰਾਲੀਗਲ ਨੂੰ ਕਿ ਵਕੀਲ ਨੂੰ? ਪੈਰਾਲੀਗਲ ਵਕੀਲ ਨੂੰ ਨਹੀਂ ਡਿਕਟੇਟ ਕਰੂਗਾ ਕਿਸੇ ਵੀ ਸਿਨੈਰੀਓ 'ਚ। ਕੋਈ ਵੀ ਵਕੀਲ ਏਦਾਂ ਦਾ ਨਹੀਂ ਹੈਗਾ ਜ਼ਮੀਰ ਵਾਲਾ ਜਿਹੜਾ ਕਹੂਗਾ ਕਿ ਬਾਹਰ ਬੈਠਾ ਪੈਰਾਲੀਗਲ ਮੈਨੂੰ ਦੱਸੂਗਾ। ਜਿਹੜੇ ਕੋਰਟ ਕਚਹਿਰੀ ਦੇ ਕੰਮ ਆ ਪੈਰਾਲੀਗਲ ਨਹੀਂ ਕਰ ਸਕਦਾ। ਸੋ ਮੁੱਕ ਦੀ ਗੱਲ ਇਹ ਆ ਗਈ ਕਿ ਜਿਹੜੇ ਰਿਮੂਵਲ ਪ੍ਰੋਸੀਡਿੰਗ 'ਚ ਆਏ ਆ, ਜੇ ਪੈਰਾਲੀਗਲ ਪੂਰਾ ਕੰਮ ਕਰ ਹੀ ਨਹੀਂ ਸਕਦਾ, ਕੋਰਟ 'ਚ ਜਾ ਕੇ ਡੀਲ ਕਰ ਹੀ ਨਹੀਂ ਸਕਦਾ, ਗਲਤੀ ਪੈਰਾਲੀਗਲ ਦੀ ਨਹੀਂ ਹੈਗੀ, ਗਲਤੀ ਤੁਹਾਡੀ ਹੈ ਕਿ ਤੁਸੀਂ ਉਹ ਕੋਲ ਜਾਂਦੇ ਆ, ਠੀਕ ਆ। ਤੁਸੀਂ ਇਹ ਮਿਸਤਰੀ ਕੋਲ ਗਏ ਜਿਹੜਾ ਪੂਰਾ ਘਰ ਬਣਾ ਹੀ ਨਹੀਂ ਸਕਦਾ ਤੁਹਾਡਾ। ਸੋ ਜਿਹੜਾ ਰਾਜਕਰਨ ਜੀ ਤੁਸੀਂ ਕੁਐਸਚਨ ਪੁੱਛਿਆ ਸੀਗਾ ਕਿ ਵਿਆਹ ਦੇ ਬੇਸ ਤੇ, ਹੁਣ ਜੇ ਮੈਂ ਥੋੜਾ ਜਿਹਾ ਹੋਰ ਸਮਝਾਵਾਂ, ਜਿਹੜਾ ਬੰਦਾ ਸਿੱਧੇ ਸਿੱਧੇ ਆਇਆ, ਵੀਜ਼ੇ ਦੇ ਉੱਤੇ ਆਇਆ, ਜਿਹੜਾ ਵਨ ਥਰਟੀ ਤੇ ਫੋਰ ਏਟੀ ਫਾਈਵ ਫਾਈਲ ਕਰ ਸਕਦਾ, ਉਹ ਅਨਡਾਕੂਮੈਂਟਡ ਦੇ ਘੇਰੇ ਚੋਂ ਬਾਹਰ ਚਲ ਜਾਊਗਾ ਤੇ ਪੈਰਾਲੀਗਲ ਉਹਨੂੰ ਬਚਾ ਸਕਦਾ ਵਾ, ਜੇ ਸਾਰਾ ਕੁਝ ਸਿੱਧਾ ਸਿੱਧਾ ਹੈਗਾ।
ਜੀ, ਠੀਕ ਹੈ,
ਜੇ ਬੰਦਾ ਦੋ ਨੰਬਰ ਦੇ ਵਿੱਚ ਆਇਆ ਜਾਂ ਇੱਕ ਨੰਬਰ ਚ ਆਇਆ ਸੀਗਾ ਪਰ ਹੁਣ ਉਹ ਇਮੀਗ੍ਰੇਸ਼ਨ ਕੋਰਟ ਦੇ ਜਾਂ ਤੋਂ ਉਤਲੇ ਬੀ ਆਈ ਏ ਜਾਂ ਉਹ ਵਾਲੇ ਲੈਵਲ ਤੇ ਪਹੁੰਚ ਗਿਆ,
ਠੀਕ ਹੈ,
ਉਹਨੂੰ ਵਕੀਲ ਦੇ ਨਾਲ ਹੀ ਡੀਲ ਕਰਨਾ ਚਾਹੀਦਾ। ਪੈਰਾਲੀਗਲ ਤੋਂ ਜਿਹੜੇ ਇੱਧਰ ਉੱਧਰੋਂ ਫਾਰਮ ਭਰਾ ਕੇ ਪੰਜ ਸੌ ਹਜ਼ਾਰ ਬਚਾ ਕੇ ਕੋਈ ਫਾਇਦਾ ਨਹੀਂ ਹੋਣਾ, ਮਤਲਬ ਉਹ ਕੋਈ ਸੋਲੂਸ਼ਨ ਨਹੀਂ ਉਹਨਾਂ ਨੂੰ ਮਿਲਣਾ।
ਹੂੰ ਹੂੰ
ਪੈਰਾਲੀਗਲ ਕਈ ਵਾਰੀ ਫਾਰਮ ਜਿਹੜਾ ਸੀਗਾ ਵਨ ਥਰਟੀ ਦਾ ਅਪਰੂਵ ਵੀ ਕਰਾ ਦਿੰਦੇ ਆ, ਵਧਾਈਆਂ ਦੇ ਦਿੰਦੇ ਆ, ਪਰ ਉਹ ਜਿਹੜਾ ਫਾਰਮ ਹੁੰਦਾ ਉਹ ਯੂ ਐਸ ਦੇ ਹਿਸਾਬ ਨਾਲ ਕਰਾ ਦਿੰਦੇ ਆ। ਕਈ ਵਾਰੀ ਉਹਨੂੰ ਕੌਂਸਲਰ ਪ੍ਰੋਸੈਸਿੰਗ ਕਰਨਾ ਹੁੰਦਾ ਕਿ ਉਹ ਐਮਬੈਸੀ 'ਚ ਜਾਵੇ, ਕਿਉਂਕਿ ਇੱਥੇ ਬੰਦਾ ਐਡਜਸਟ ਨਹੀਂ ਕਰ ਸਕਦਾ ਹੁੰਦਾ ਹਨਾ।
ਨਹੀਂ ਕਰ ਸਕਦਾ।
ਸੋ ਇਹ ਜਿਹੜੇ ਬੰਦਾ ਪ੍ਰੋਸੀਡਿੰਗਸ ਦੇ ਵਿੱਚ ਆ ਗਿਆ, ਉਹਦਾ ਉਹ ਅੰਜਾਮ ਤੇ ਨਹੀਂ ਪਹੁੰਚ ਸਕਦਾ। ਦੋ ਨੰਬਰ ਵਾਲਾ ਜਿਹੜਾ ਬੰਦਾ ਉਹਨੂੰ ਕੰਟਰੀ ਆਊਟ ਹੀ ਕਰਨਾ ਪੈਣਾ, ਠੀਕ ਆ। ਇਹ ਇਹ ਲਾਅ ਇੱਥੇ ਦਾ ਹਨਾ, ਬਹੁਤ ਘੱਟ ਜਿਹੜੀਆਂ ਇਹਦੇ ਵਿੱਚ ਐਕਸੈਪਸ਼ਨਸ ਜਿਹੜੀਆਂ ਸੀਗੀਆਂ ਵਾਵਾ ਦੀਆਂ, ਯੂ ਵੀਜ਼ੇ ਦੀਆਂ, ਲਾਈਫ ਐਕਟ ਦੀਆਂ।
ਹੂੰ ਹੂੰ ਹੂੰ
ਸੋ ਇਨ ਸ਼ਾਰਟ, ਜੇ ਬੰਦਾ ਲੀਗਲ ਆਇਆ, ਚਾਰ ਸੌ ਪਚਾਸੀ ਉਹਦਾ ਫਾਈਲ ਤੇ ਪੈਂਡਿੰਗ ਹੈਗਾ, ਪ੍ਰੋਪਰ ਹੈਗਾ, ਉਹ ਬੰਦਾ ਅਨਡਾਕੂਮੈਂਟਡ ਦੇ ਘੇਰੇ ਚੋਂ ਬਾਹਰ ਆ ਗਿਆ, ਉਹਨੂੰ ਡਿਪੋਰਟੇਸ਼ਨ ਜਾਂ ਉਹਨੂੰ ਚੱਕ ਕੇ ਵਾਪਸ ਨਹੀਂ ਭੇਜਿਆ ਜਾਊਗਾ।
ਠੀਕ ਹੈ।
ਜਿਹੜੇ ਬੰਦੇ ਤੇ ਆਲਰੇਡੀ ਰਿਮੂਵਲ ਆਰਡਰ ਲੱਗ ਗਿਆ, ਕੇਸ ਉਹ ਫੇਲ ਹੋ ਗਿਆ, ਭਾਵੇਂ ਉਹਨੇ ਸਿਟੀਜ਼ਨ ਨਾਲ ਹੀ ਵਿਆਹ ਕਰਾਇਆ, ਉਹ ਫਿਰ ਜੇ ਆਹ ਪੈਰਾਲੀਗਲ ਪ੍ਰੋਗਰਾਮ ਥਰੂ ਜਿਹੜਾ ਫਾਈਲ ਕਰ ਦਿੰਦੇ ਆ ਪੇਪਰ ਵਰਕ, ਉਹ ਤੁਹਾਨੂੰ ਨਹੀਂ ਬਚਾ ਸਕਦੇ, ਕਿਉਂਕਿ ਤੁਹਾਡੇ ਆਲਰੇਡੀ ਰਿਮੂਵਲ ਆਰਡਰ ਲੱਗਾ ਹੋਇਆ, ਉਹਨੂੰ ਬਸ ਉਹਨਾਂ ਨੇ ਐਗਜ਼ੀਕਿਊਟ ਕਰਨਾ ਬਾਕੀ ਆ, ਠੀਕ ਆ। ਸੋ ਵਿਆਹ ਵਾਲੇ ਕੇਸ ਸਾਰੇ ਜਾਣੇ ਜਿਹੜੇ ਨਹੀਂ ਬਚ ਸਕਦੇ, ਸਪੈਸ਼ਲੀ ਜਿਹੜੇ ਦੋ ਨੰਬਰ ਵਾਲੇ ਆਏ ਆ, ਤੁਸੀਂ ਰਾਈਟ ਅਵੇ ਜਿਹੜੇ ਪ੍ਰੋਬਲਮਸ ਹੈਗੇ ਆ, ਚਾਰ ਸੌ ਪਚਾਸੀ ਵਗੈਰਾ ਪ੍ਰੋਪਰ ਨਹੀਂ ਹੈਗਾ, ਠੀਕ ਆ। ਸੋ ਇਹਨੂੰ ਥੋੜਾ ਜਿਹਾ ਜ਼ਰੂਰ ਯਾਦ ਰੱਖਿਓ ਆਉਣ ਵਾਲੇ ਚਾਰ ਸਾਲਾਂ ਦੇ ਵਿੱਚ ਕਿ ਹਰੇਕ ਵਿਆਹ ਵਾਲਾ ਕੇਸ, you ਵੀਜ਼ੇ ਵਾਲਾ ਕੇਸ, ਵਾਵਾ ਵਾਲਾ ਕੇਸ ਇਹ ਤੁਹਾਨੂੰ ਨਹੀਂ ਬਚਾ ਸਕਦਾ। ਤੁਹਾਨੂੰ ਝੂਠ ਦੱਸਿਆ ਜਾਂਦਾ ਕਿ ਇਹ ਤੁਹਾਨੂੰ ਰੋਕ ਲਊਗਾ, ਡੀਪੋਰਟੇਸ਼ਨ ਏਦਾਂ ਉਦਾਂ ਕਰ ਲਊਗਾ, ਪਰ ਲੀਗਲੀ ਟੈਕਨੀਕਲੀ ਸਪੀਕਿੰਗ ਨਹੀਂ ਰੋਕ ਸਕਦਾ। ਤੁਸੀਂ ਆਈਸ ਵਾਲੇ ਬੰਦਿਆਂ ਦੇ ਰਹਿਮੋ ਕਰਮ ਤੇ ਹੈਗੇ ਆ ਕਿ ਉਹ ਤੁਹਾਨੂੰ ਜੇ ਮੋਹਲਤ ਦੇ ਦੇਵੇ ਕਿ ਚੱਲ ਆਪਾਂ ਇਹਦੀ ਵੇਟ ਜਿਹੜੀ ਕਰ ਲੈਂਦੇ ਆ, ਠੀਕ ਆ, ਬਟ ਅਦਰਵਾਈਜ਼ ਉਹਨਾਂ ਨੇ ਜੇ ਇੱਕ ਵਾਰੀ ਰਿਮੂਵਲ ਆਰਡਰ ਫਾਈਨਲ ਹੋ ਗਿਆ, ਅਪੀਲ ਤੁਹਾਡੀ ਫੇਲ ਹੋ ਗਈ, ਤੇ ਇਹ ਸਿਰਫ ਤੇ ਸਿਰਫ ਆਈਸ ਦੇ ਰਹਿਮੋ ਕਰਮ ਤੇ ਹੈ ਕਿ ਉਹਨਾਂ ਨੇ ਉਹ ਐਗਜ਼ੀਕਿਊਟ ਕਰਨਾ ਕਿ ਨਹੀਂ ਕਰਨਾ।